ਮਾਇਆਵਤੀ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪੂਰੇ ਭਾਰਤ ਦੇ ਅੰਦਰ ਰੋਸ ਪ੍ਰਦਰਸ਼ਨ ਹੋ ਰਹੇ ਨੇ। ਪੰਜਾਬ ਦੇ ਅੰਦਰ ਜਿਹੜੇ ਕਿ ਆਪਣੀ ਇਸ ਨਿਊਜ਼ ਨੂੰ ਇੱਕ ਚੈਨਲ ਦੇ ਉੱਪਰ ਚਲਾਉਣਗੇ, ਉਹਨਾਂ ਦਾ ਧੰਨਵਾਦ ਹੈ। ਜ਼ਿਲ੍ਹਾ ਬਰਨਾਲਾ ਦੀ ਬਾਡੀ ਵੱਲੋਂ ਬਹੁਤ ਬਹੁਤ ਧੰਨਵਾਦ। ਡੀਸੀ ਸਾਹਿਬ ਨੂੰ ਜ਼ਿਲ੍ਹਾ ਬਰਨਾਲਾ ਦੀ ਜਿਹੜੀ ਲੀਡਰਸ਼ਿਪ ਹੈ, ਉਹ ਮੈਮੋਰੰਡਮ ਦੇਵੇਗੀ। ਧੰਨਵਾਦ। ਬਾਅਦ ਦੇ ਵਿੱਚ ਕਰੋਗੇ ਜਾਂ ਹੁਣੀ ਮੰਗ ਪੱਤਰ ਦੇ ਕੇ ਆ ਜਾਵੇਗੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਹਰੀ ਰਾਮ ਜੀ, ਹਰੀ ਰਾਮ ਜੀ, ਬੇਨਤੀ ਹੈ ਕਿ ਆ ਕੇ, ਸੋ ਧੰਨਵਾਦ ਜੀ।
ਅੱਜ ਦੇ ਪੰਤਾਲੀ ਸਾਲ ਦੀ ਪਹਿਲਾਂ ਗੱਲ ਕਰੀਏ ਆਪਾਂ, ਪੰਤਾਲੀ ਸਾਲ ਉਦੋਂ ਧੂਈਆਂ ਲਾ ਕੇ ਬੈਠਦੇ ਹੁੰਦੇ ਸੀ ਸਾਡੇ ਬਜ਼ੁਰਗ।
ਕਿ ਬਾਬਾ ਸਾਹਿਬ ਨੇ ਜਿਹੜਾ ਸੰਵਿਧਾਨ ਲਿਖਿਆ ਸੀ, ਉੱਨੀ ਸੌ ਪੰਜਾਹ ਚ ਲਾਗੂ ਹੋਇਆ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ। ਅਜੇ ਚਾਰ ਪੀੜ੍ਹੀਆਂ ਨਹੀਂ ਹੋਈਆਂ ਪੂਰੀਆਂ ਕਰਨੇ ਤੇ ਉਹਨਾਂ ਦੇ ਸੰਵਿਧਾਨ ਨੇ। ਤੇ ਇਸ ਤੋਂ ਪਹਿਲਾਂ ਅਸੀਂ ਬਾਬਾ ਸਾਹਿਬ ਦੀ ਜਗ੍ਹਾ ਕਿਹਦਾ ਨਾਂ ਲੈਂਦੇ ਹੁੰਦੇ ਸੀ? ਅਸੀਂ ਨਾਂ ਲੈਂਦੇ ਹੁੰਦੇ ਸੀ
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ, ਬਹੁਜਨ ਸਮਾਜ ਪਾਰਟੀ ਹਲਕਾ ਇੰਚਾਰਜ ਬਰਨਾਲਾ ਜੀ।
ਕੀ ਕਹਿਣਾ ਚਾਹੁੰਦੇ, ਅੱਜ ਮੰਗ ਪੱਤਰ ਦਿੱਤਾ ਗਿਆ?
ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਰਾਸ਼ਟਰਪਤੀ ਦੇ ਨਾਂ ਦੇ ਉੱਪਰ ਮੰਗ ਪੱਤਰ ਦਿੱਤਾ, ਕਿਉਂਕਿ ਪਿਛਲੇ ਦਿਨੀ ਰਾਜ ਸਭਾ ਦੇ ਵਿੱਚ ਔਰ ਭਾਰਤੀ ਜਨਤਾ ਪਾਰਟੀ ਦੇ ਦੂਜੇ ਨੰਬਰ ਦੇ ਜਿਹੜੇ ਮੇਨ ਲੀਡਰ ਨੇ ਅਮਿਤ ਸ਼ਾਹ ਨੇ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਵਿਰੁੱਧ ਦੇ ਵਿੱਚ ਅਪਮਾਨਜਨਕ ਜੋ ਟਿੱਪਣੀ ਕੀਤੀ ਹੈ, ਅੱਜ ਅਸੀਂ ਪੂਰੇ ਭਾਰਤ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਉਹਨਾਂ ਦੇ ਲਈ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਔਰ ਮੰਗ ਕਰ ਰਹੇ ਹਾਂ ਆਪਣੇ ਭਾਰਤੀ ਜਨਤਾ ਪਾਰਟੀ ਸਰਕਾਰ ਤੋਂ ਕਿ ਅਮਿਤ ਸ਼ਾਹ ਦਾ ਅਸ- ਅਸਤੀਫਾ ਲਿਆ ਜਾਵੇ ਔਰ ਉਸ ਨੂੰ ਫਾਰਿਗ ਕੀਤਾ ਜਾਵੇ, ਕਿਉਂਕਿ ਔਰ ਮਾਫੀ ਮੰਗਣ। ਭਾਰਤ ਦੇ ਵਿੱਚ ਜਿਹੜਾ ਗਰੀਬ ਸਮਾਜ ਹੈ, ਦਲਿਤ ਸਮਾਜ ਹੈ, ਬਾਬਾ ਸਾਹਿਬ ਨੂੰ ਜਿਹੜਾ ਮੰਨਣ ਵਾਲੇ ਲੋਕ ਨੇ, ਉਹਨਾਂ ਦੇ ਹਿਰਦੇ ਵਲੂੰਧਰੇ ਗਏ ਨੇਗੇ। ਔਰ ਜੇਕਰ ਇਹਨਾਂ ਨੇ ਮਾਫੀ ਨਾ ਮੰਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੜਕਾਂ ਦੇ ਉੱਪਰ ਸੜਕਾਂ ਜਾਮ ਕੀਤੀਆਂ ਜਾਣਗੀਆਂ ਔਰ ਜਿਹੜਾ ਰੋਸ ਆ ਜਿਹੜਾ ਲੋਕਾਂ ਤੱਕ, ਗਰਾਸ ਰੂਟ ਤੱਕ ਲੈ ਕੇ ਜਾਵਾਂਗੇ ਅਸੀਂ, ਔਰ ਜਿੰਨਾ ਟਾਈਮ ਉਹ ਮਾਫੀ ਨਹੀਂ ਮੰਗਦੇ ਔਰ ਉਹਨਾਂ ਦਾ ਅਸਤੀਫਾ ਪਾਰਟੀ ਜਿਹੜੀ ਮਨਜ਼ੂਰ ਨਹੀਂ ਕਰਦੀ।
ਮੈਂ ਡਾਕਟਰ ਸਰਬਜੀਤ ਸਿੰਘ ਖੇੜੀ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਬਰਨਾਲਾ, ਤੇ ਅੱਜ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਖਿਲਾਫ ਜੋ ਰਾਜ ਸਭਾ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਅ- ਅਭੱਦਰ ਸ਼ਬਦਾਵਲੀ ਬੋਲੀ ਗਈ ਸੀ, ਉਹਨਾਂ ਦੇ ਖਿਲਾਫ ਬਹੁਜਨ ਸਮਾਜ ਪਾਰਟੀ ਸੁਪਰੀਮੋ ਭੈਣ ਕੁਮਾਰੀ ਮਾਇਆਵਤੀ ਜੀ ਦੇ ਦਿਸ਼ਾ ਨਿਰਦੇਸ਼ ਅਨੁ- ਅਨੁਸਾਰ ਅਤੇ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਜੀ ਦੀ ਅਗਵਾਈ ਅਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅੱਜ ਅਸੀਂ ਮਾਣਯੋਗ ਡਿਪਟੀ ਕਮਿਸ਼ਨਰ ਰਾਹੀਂ ਮਾਣਯੋਗ ਰਾਸ਼ਟਰਪਤੀ ਦੇ ਨਾਮ ਦੇ ਉੱਪਰ ਮੰਗ ਪੱਤਰ ਦਿੱਤਾ ਕਿ ਜੋ ਪਿਛਲੇ ਦਿਨੀ ਅਮਿਤ ਸ਼ਾਹ ਨੇ ਸ਼ਬਦ ਬੋਲੇ ਸੀ ਕਿ ਜੇਕਰ ਅੰਬੇਡਕਰ, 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 ਅੰਬੇਡਕਰ ਕਹਿਣ ਦੇ ਨਾਲ ਤੁਸੀਂ ਜੇ ਇਹਦੀ ਥਾਂ ਦੇ ਉੱਤੇ ਭਗਵਾਨ ਦਾ ਨਾਮ ਜਪ ਲੈਂਦੇ ਤਾਂ ਤੁਸੀਂ ਸਵਰਗ 'ਚ ਚਲੇ ਜਾਂਦੇ। ਤੇ ਉੱਨੀ ਸੌ ਪੰਜਾਹ ਤੋਂ ਪਹਿਲਾਂ ਸਾਡੇ ਲੋਕਾਂ ਦੇ ਲਈ ਇਸ ਦੇਸ਼ ਦੇ ਵਿੱਚ ਕੋਈ ਸਵਰਗ ਨਹੀਂ ਸੀ, ਤੇ ਜੇਕਰ ਬਾਬਾ ਸਾਹਿਬ ਭਾਰਤ ਦਾ ਸੰਵਿਧਾਨ ਨਾ ਲਿਖਦੇ ਤਾਂ ਇਹ ਲੋਕ ਕਦੇ ਵੀ ਸਵਰਗ ਦੇ ਵਿੱਚ ਨਾ ਪਹੁੰਚ ਸਕਦੇ। ਅੱਜ ਡਾਕਟਰ ਅੰਬੇਡਕਰ ਦੀ ਬਦੌਲਤ ਪੂਰਾ ਭਾਰਤ ਸਵਰਗ ਦੇ ਵਿੱਚ ਹੈ ਤੇ ਅਸੀਂ ਸਵਰਗ ਦੇ ਵਿੱਚ ਮਹਿਸੂਸ ਕਰ ਰਹੇ ਹਾਂ। ਸਾਨੂੰ ਇਹੋ ਜਿਹੇ ਸਵਰਗ ਦੀ ਜ਼ਰੂਰਤ ਨਹੀਂ ਜਿੱਥੇ ਜਾਤ ਪਾਤ ਹੋਵੇ, ਜਿੱਥੇ ਇਨਸਾਨ ਨੂੰ ਇਨਸਾਨ ਨਾ ਸਮਝਿਆ ਜਾਵੇ। ਉਹੋ ਜਿਹੇ ਸਵਰਗ ਦਾ ਅ, ਅਸੀਂ ਅ, ਬਾਈਕਾਟ ਕਰਦੇ ਹਾਂ ਤੇ ਉਹੋ ਜਿਹੇ ਸਵਰਗ ਸਾਨੂੰ ਨਹੀਂ ਚਾਹੀਦੇ। ਸਾਨੂੰ ਤਾਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਵਰਗਾ ਸਵਰਗ ਚਾਹੀਦਾ।
ਅੱਜ ਦੇ ਪੰਤਾਲੀ ਸਾਲ ਦੀ ਪਹਿਲਾਂ ਗੱਲ ਕਰੀਏ ਆਪਾਂ, ਪੰਤਾਲੀ ਸਾਲ ਉਦੋਂ ਧੂਈਆਂ ਲਾ ਕੇ ਬੈਠਦੇ ਹੁੰਦੇ ਸੀ ਸਾਡੇ ਬਜ਼ੁਰਗ।
ਡੀਸੀ ਸਾਹਿਬ ਨੂੰ ਜ਼ਿਲ੍ਹਾ ਬਰਨਾਲਾ ਦੀ ਜਿਹੜੀ ਲੀਡਰਸ਼ਿਪ ਹੈ, ਉਹ ਮੈਮੋਰੰਡਮ ਦੇਵੇਗੀ। ਧੰਨਵਾਦ। ਬਾਅਦ ਦੇ ਵਿੱਚ ਕਰੋਗੇ ਜਾਂ ਹੁਣੀ?